ਸਤਿ ਸ਼੍ਰੀ ਅਕਾਲ ਜੀ, malout live ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਰਾਮ ਕੁਮਾਰ। ਸੋ ਇਸ ਵੇਲੇ ਮੈਂ ਮਲੋਟ ਦੇ ਤਹਿਸੀਲ ਰੋਡ ਤੇ ਖੜਾ ਹੋਇਆ। ਜਿਸ ਤਰ੍ਹਾਂ ਕਿ ਹਰ ਕੋਈ ਵਿਅਕਤੀ ਇਸ ਗੱਲ ਨਾਲ ਜਾਣੂ ਹੈ ਕਿ ਪੰਜਾਬੀਆਂ ਦਾ ਜਿਹੜਾ ਸੁਭਾਅ ਹੈ ਉਹ ਬੜਾ ਖੁੱਲ੍ਹਾ ਡੁੱਲਾ ਹੈ ਤੇ ਪੰਜਾਬੀ ਹਰ ਵੇਲੇ ਕਿਸੇ ਵੀ ਜਗ੍ਹਾ ਤੇ ਸੇਵਾ ਭਾਵਨਾ ਤੋਂ ਪਿੱਛੇ ਨਹੀਂ ਰਹਿੰਦੇ। ਇਸ ਵੇਲੇ ਜਿਹੜਾ ਮਲੋਟ ਦੇ ਵਿੱਚ ਵੋਟਾਂ ਹੋ ਰਹੀਆਂ ਨੇ ਤੇ VOTING ਦੇ ਦੌਰਾਨ ਜਿਹੜੇ ਵੋਟਰਸ ਪੋਲਿੰਗ ਬੂਥਾਂ ਤੇ ਆ ਰਹੇ ਨੇ ਆਪਣੀ ਵੋਟ ਭੁਗਤਾਨ ਦੇ ਲਈ, ਤਾਂ ਦੇਖੋ ਸਮਾਜ ਸੇਵੀ ਸੰਸਥਾਵਾਂ ਨੇ ਕਿੱਡਾ ਵਧੀਆ ਉਪਰਾਲਾ ਕੀਤਾ ਹੈ। ਮਲੋਟ ਦੇ ਵਿੱਚ ਇਹਨਾਂ ਦੇ ਵੱਲੋਂ ਛਬੀਲਾਂ ਲਗਾ ਦਿੱਤੀਆਂ ਗਈਆਂ ਨੇ ਕਿ ਜਿਹੜੇ ਵੀ ਵਿਅਕਤੀ ਗਰਮੀ ਦੇ ਵਿੱਚ ਆ ਰਹੇ ਨੇ VOTING ਕਰਨ ਦੇ ਲਈ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਠੰਡੇ ਮਿੱਠੇ ਜਲ ਦੀ ਜਿਹੜੀ ਸੇਵਾ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੀ ਛਬੀਲ ਲਗਾਈ ਗਈ ਹੈ ਜਿਹੜੇ ਵੋਟਰਸ ਦੇ ਲਈ। ਸੋ ਅਸੀਂ ਗੱਲ ਕਰਾਂਗੇ। ਨਮਸਕਾਰ ਜੀ, ਕੀ ਕਹਿ ਰਹੇ ਹੋ ਜੀ? ਅੱਜ VOTING ਹੋ ਰਹੀ ਆ ਔਰ ਤੁਸੀਂ ਛਬੀਲ ਲਾਈ ਆ, ਕਿਵੇਂ ਆਈਡੀਆ ਆਇਆ ਇਹ, ਕਿਵੇਂ ਤੁਸੀਂ?
ਸਰ, ਇੱਕ ਤਾਂ ਗਰਮੀ ਬਹੁਤ ਜ਼ਿਆਦਾ ਇਸ ਵਾਰ। ਲੋਕਤੰਤਰ ਨੂੰ ਸਫਲ ਕਰਨ ਲਈ ਤੇ ਵੋਟਰਾਂ ਨੂੰ ਗਰਮੀ ਤੋਂ ਬਚਾਉਣ ਲਈ ਭੋਲੇ ਕੀ ਫੌਜ ਵੈਲਫੇਅਰ ਸੁਸਾਇਟੀ ਤੇ ਤ੍ਰਿਨੇਤਰ ਅਮਰਨਾਥ ਬਰਫਾਨੀ ਮੰਡਲ ਨੇ ਇਹ ਲੋਕਾਂ ਨੂੰ ਗਰਮੀ ਤੋਂ ਬਚਾਉਣ ਵਾਸਤੇ ਸ਼ਰਬਤ ਦਾ ਇੰਤਜ਼ਾਮ ਕੀਤਾ।
ਜੀ
ਇਹਦੇ ਵਿੱਚ ਸਾਨੂੰ ਸਮਾਜ ਸੇਵੀ ਰਜੀਵ ਬਾਵਾ ਜੀ ਨੇ ਵੀ ਸਹਿਯੋਗ ਦਿੱਤਾ ਤੇ ਆ ਤਰਸੇਮ ਜੀ ਤ੍ਰਿਨੇਤਰ ਅਮਰਨਾਥ ਬਰਫਾਨੀ ਦੇ ਸਾਡੇ ਆ ਭੋਲੇ ਕੀ ਫੌਜ ਦੇ ਪ੍ਰਧਾਨ ਜੀ ਇੰਦਰ ਜਨੇਜਾ ਜੀ। ਵੈਸੇ ਤਾਂ ਭੋਲੇ ਕੀ ਫੌਜ ਹਰ ਵਕਤ ਵਧੀਆ ਕੰਮ ਕਰਦੀ ਰਹੀ, ਗਰੀਬਾਂ ਦਾ ਇਲਾਜ ਵੀ ਕਰਾਉਂਦੀ ਹੈ, ਪੌਦੇ ਪੌਦੇ ਵੀ ਲਵਾਉਂਦੀ ਹੈ ਤੇ ਇਸ ਵਾਰ ਲੋਕਤੰਤਰ ਨੂੰ ਸਫਲ ਬਣਾਉਣ ਵਾਸਤੇ ਸਪੈਸ਼ਲ ਕਰਕੇ ਅਸੀਂ ਸ਼ਰਬਤ ਲੋਕਾਂ ਨੂੰ ਵੀ ਵੋਟਰ ਪਹੁੰਚਣ ਬੂਥ ਤੱਕ।
ਹਾਂਜੀ, ਇਸ ਵੇਲੇ ਅ, ਸਵੇਰ ਦਾ ਸਮਾਂ ਤੇ ਕਿੰਨੇ ਕੁ ਜਿਹੜੇ ਲੋਕ ਨੇ ਉਹ ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ VOTING ਪ੍ਰਤੀ, ਕਿੰਨੇ ਕੁ ਲੋਕ ਆ ਰਹੇ ਨੇ ਜਾਂ ਗਰਮੀ ਨੂੰ ਦੇਖ ਕੇ ਕੋਈ ਲੋਕ ਡਰ ਤਾਂ ਨਹੀਂ ਰਹੇ ਕਿ ਅਸੀਂ VOTING ਲਈ ਨਹੀਂ ਜਾਣਾ?
ਸਾਡੇ ਮੁਹੱਲੇ 'ਚ ਤਾਂ ਜਿਹੜੇ ਵਾਰਡ ਨੰਬਰ ਇਹ ਬੂਥ ਨੰਬਰ ਇੱਕ ਸੌ ਤੇਰਾਂ ਚੌਦਾਂ, ਉੱਥੇ ਤਾਂ ਪੂਰਾ ਸਾਹ ਹੈ, ਹਰ ਵਾਰੀ ਪੂਰਾ ਸਾਹ ਹੈਗਾ, ਇੱਥੇ ਨਿਕਲ ਰਿਹਾ ਅਜੇ ਤੱਕ, ਵਧੀਆ ਰਹੀ ਪੋਲਿੰਗ ਸਹੀ ਹੋ ਰਹੀ ਹੈ ਅਜੇ ਤੱਕ ਤਾਂ। ਬਾਕੀ ਦੂਸਰੇ ਮਹੱਲੇ ਦਾ ਅਜੇ ਨਹੀਂ ਅਸੀਂ ਉੱਧਰ ਗਏ।
ਜੀ ਤਾਂ ਸਰ ਕੀ ਕਹਿ ਰਹੇ ਹੋ ਜੀ, ਛਬੀਲ ਲਾ ਦਿੱਤੀ ਹੈ ਤੁਸੀਂ ਵੋਟਰਸ ਦੇ ਲਈ?
ਵੋਟਰ ਲਈ ਇਹ ਛਬੀਲ ਜਿਹੜੇ ਵੋਟਰ ਪਾਉਣ ਆਉਂਦੇ ਆ ਜੀ, ਉਹਨਾਂ ਲਈ ਹੈ ਜੀ। ਸਰਕਾਰ ਵੱਲੋਂ ਪ੍ਰਬੰਧ ਤਾਂ ਬਹੁਤ ਕੀਤੇ ਹੋਏ ਆ ਜੀ ਤੇ ਜਿਹੜੇ ਅੰਦਰ ਸਟਾਫ ਹੈ ਉਹਨਾਂ ਲਈ ਬਹੁਤ ਪ੍ਰਬੰਧ ਕੀਤੇ ਆ, ਪਰ ਜਿਹੜੇ ਵੋਟਰ ਆਉਂਦੇ ਆ ਉਹਨਾਂ ਲਈ ਅਸੀਂ ਦੇਖਿਆ ਵੀ ਬਹੁਤ ਜਿਹੜੇ ਹੈਗੇ ਗਰਮੀ ਪੈ ਰਹੀ ਹੈ, ਉਹਨਾਂ ਲਈ ਕੁਛ ਨਾ ਕੁਛ ਪ੍ਰਬੰਧ ਕੀਤਾ ਜਾਵੇ।
ਉਹ ਉੱਥੇ ਲੱਗੀ ਸਰਕਾਰ
ਸਾਡੇ ਦਿਮਾਗ 'ਚ ਇਹੀ ਆਈਡੀਆ ਆਇਆ ਵੀ ਉਹਨਾਂ ਲਈ ਛਬੀਲ ਦਾ ਪ੍ਰਬੰਧ ਕੀਤਾ ਜਾਵੇ।
ਜਿਹੜੀ ਸਰਕਾਰ ਨੇ ਲਾ ਰੱਖੀ ਉਹ ਬੂਥ ਦੇ ਅੰਦਰ ਲੱਗੇ ਹੋਏ ਹੈ, ਉਹਨਾਂ 'ਚ ਵੀ ਭੋਲੇ ਕੀ ਫੌਜ ਯੋਗਦਾਨ ਦੇ ਰਹੀ ਹੈ, ਬਾਕੀ ਸੰਸਥਾਵਾਂ ਵੀ ਦੇ ਰਹੀਆਂ।
ਜੀ ਜੀ
ਰਜੀਵ ਬਾਬਾ ਜੀ ਵੀ ਬਹੁਤ ਸਹਿਯੋਗ ਕਰ ਰਹੇ ਆ, ਇਹਨਾਂ ਨੇ ਬਰਫ਼ ਸਾਰੀ ਇਹਨਾਂ ਨੇ ਭੇਜੀ।
ਬਾਬਾ ਸਾਹਿਬ, ਕੀ ਤੁਹਾਡਾ ਯੋਗਦਾਨ ਰਿਹਾ? ਜਿਸ ਤਰ੍ਹਾਂ ਸਾਹਿਬ ਨੇ ਦੱਸਿਆ ਜੀ, ਕੀ ਯੋਗਦਾਨ ਰਿਹਾ ਤੁਹਾਡਾ?
ਮੇਰਾ ਯੋਗਦਾਨ ਤਾਂ ਇਹਦੇ ਤੁੱਛ ਵੀ ਨਹੀਂ। ਸਾਰੀ ਸੇਵਾ ਕਰਨ ਵਾਲੇ ਜੋ ਭੋਲੇ ਦੀ ਫੌਜ ਵਾਲੇ ਹੈ, ਤ੍ਰਿਨੇਤਰ ਸੇਵਾ ਦਲ ਹੈ, ਪਰ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਸਾਕਾ ਸੀ, ਤੁਸੀਂ ਯਾਦ ਕਰੋ ਪੁਰਾਣਾ ਇਤਿਹਾਸ, ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਹਾ ਕੇ ਉਹਨਾਂ ਤੇ ਰੇਤਾ ਗਰਮ ਸਿੱਟਿਆ ਗਿਆ ਸੀ। ਪ੍ਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ, ਅਗਰ ਤਨੋਂ ਮਨੋਂ ਧਨੋਂ ਇਹਨਾਂ ਨੇ ਦਿਲੋਂ ਕਿਸੇ ਨੇ ਵੀ ਆਪਣੇ ਕਣ ਚੋਂ ਕੁਝ ਦਿੱਤਾ ਹੈ ਤਾਂ ਵੋਟ ਪਾਉਣ ਵਾਸਤੇ ਜੋ ਵੋਟਰ ਆਏ ਹੈ, ਵੋਟਰਾਂ ਨੂੰ ਖਾਸ ਤੌਰ ਤੇ ਸਹੂਲਤ ਦਿੱਤੀ ਹੈ ਤੇ ਉਹਦੇ ਅੱਗੇ ਅਰਦਾਸ ਹੈ ਮੀਂਹ ਵੀ ਪੂਰਾ ਪਾ ਦੇਵੇ ਔਰ ਸਾਰੇ ਜਿੰਨੀ ਜਨਤਾ ਜਨਾਰਦਨ ਨੂੰ ਪਾਣੀ ਪਾਉਣ ਵਾਸਤੇ ਵੋਟਰਾਂ ਨੂੰ ਖਾਸ ਤੌਰ ਤੇ ਸਹੂਲਤ ਦਿੱਤੀ ਹੈ, ਕਿਉਂਕਿ ਅੰਦਰ ਤਾਂ ਸਰਕਾਰਾਂ ਨੇ ਪ੍ਰਬੰਧ ਕੀਤੇ ਹੈ, ਪਰ ਸੜਕ ਤੋਂ ਆਉਂਦੇ ਅਗਲਾ ਕਹਿੰਦਾ ਬਾਹਰ ਨਿਕਲੀਏ ਫਟਾਫਟ ਤੇ ਠੰਡਾ ਜਲ ਪੀਵੇ।
ਹੈਪੀ ਕੋਈ
ਇਹਦੇ ਵਿੱਚ ਖਾਸ ਤੌਰ ਤੇ ਰਾਹੁਲ ਗਗਨੇਜਾ ਜੀ, ਭਾਈ ਸਾਹਿਬ ਔਰ ਸਾਰੀ ਸਮੁੱਚੀ ਟੀਮ, ਇਹਨਾਂ ਦੇ ਲਗਭਗ ਦੋ ਸੌ ਦੇ ਨੇੜੇ ਆਦਮੀ ਹੈ, ਸਭ ਆਪਣਾ ਸਹਿਯੋਗ ਦੇ ਰਹੇ ਹੈ।
ਠੰਡਾ ਪੀ ਕੇ ਜਾਓ।
ਧੰਨਵਾਦ।
ਇਹ ਸਾਡੇ ਪ੍ਰਧਾਨ ਜੀ ਇਹਨਾਂ ਦੇ।
ਜੀ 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 ਪ੍ਰਧਾਨ ਜੀ।
ਹਰ ਹਰ ਮਹਾਦੇਵ ਜੀ। ਵੀਰ ਜੀ, ਮੈਂ ਤਾਂ ਸਾਰੇ ਵੋਟਰਾਂ ਨੂੰ ਇੱਕੋ ਹੀ ਅਪੀਲ ਕਰਾਂਗਾ ਵੀ ਵੱਧ ਚੜ ਕੇ ਵੋਟਾਂ ਪਾਓ ਬਸ।
ਆ ਜਾਓ ਹੈਪੀ ਜੀ, ਠੰਡਾ ਪੀ ਕੇ ਜਾਓ।
ਜੀ, ਤੇ ਗਰਮੀ ਬਹੁਤ ਆ, ਤੁਸੀਂ ਛਬੀਲ ਲਗਾਈ ਆ, ਹੋਰ ਵੀ ਬਹੁਤ ਸਾਰੇ ਸਮਾਜ ਸੇਵਾ ਦੇ ਜਿਹੜੇ ਤੇ ਕੰਮ ਤੁਸੀਂ ਕਰਦੇ ਰਹਿੰਦੇ ਹੋ।
ਧਿਆਨ ਰੱਖਿਆ ਸਾਡਾ।
ਇਸ ਵੱਲ ਤੁਹਾਡੀ ਜਿਹੜੀ ਸੰਸਥਾ ਹੈ ਉਸ ਵੱਲੋਂ ਉਪਰਾਲਾ ਕੀਤਾ ਗਿਆ ਕਿ ਗਰਮੀ ਨੂੰ ਧਿਆਨ 'ਚ ਰੱਖਦੇ ਹੋਏ ਵੋਟਰ ਜਿਹੜੇ ਆ ਰਹੇ ਨੇ ਉਹਨਾਂ ਲਈ ਛਬੀਲ ਲਗਾਈ ਗਈ ਆ। ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ? ਕਿੰਨੀ ਕੁ ਦੇਰ ਤੱਕ ਜਿਹੜੀ ਇਹ ਛਬੀਲ ਤੁਸੀਂ ਲੱਗੀ ਰਹੇਗੀ?
ਵੀਰ ਜੀ ਉਹਦੇ ਵੀਰ ਜੀ, ਸ਼ਾਮ ਤੱਕ ਹੀ ਲੱਗੀ ਰਹੇਗੀ ਛਬੀਲ ਇਹ।
ਜੀ
ਬਾਕੀ ਜਿੰਨੀ ਦੇਰ VOTING ਚੱਲੇਗੀ, ਅਸੀਂ ਛਬੀਲ ਦਾ ਪੂਰਾ ਇੰਤਜ਼ਾਮ ਰੱਖਿਆ ਜੀ, ਪੂਰੀ ਛਬੀਲ ਚੱਲੇਗੀ ਸ਼ਾਮ ਤੱਕ।
ਜਿੰਨੀ ਦੇਰ VOTING ਚੱਲੇਗੀ
ਜੀ
ਵੱਧ ਤੋਂ ਵੱਧ ਵੋਟਰ ਕਢਾਵਾਂਗੇ, ਲੋਕ ਵੋਟ ਪਾ ਸਕਣ, ਗਰਮੀ ਤੋਂ ਉਹਨਾਂ ਨੂੰ ਬਚਾਵਾਂਗੇ।
ਉਹ
ਸ਼ਾਮ ਤੱਕ ਜਿੰਨੀ ਦੇਰ VOTING ਹੋਏਗੀ ਉਨੀ ਦੇਰ ਇਹ ਛਬੀਲ ਚੱਲੇਗੀ।
ਜੀ
ਵਾਰ-ਵਾਰ ਇੱਕੋ ਹੀ ਅਪੀਲ ਕਰਾਂਗੇ ਵੋਟਰਾਂ ਨੂੰ, ਵੱਧ ਚੜ ਕੇ ਵੋਟਾਂ ਪਾਉਣ ਜੀ, ਵੱਧ ਚੜ ਕੇ ਵੋਟਾਂ ਪਾਉਣ, ਆ ਘਰੋਂ ਨਿਕਲਣ।
ਜੀ
ਹਾਂਜੀ।
ਜੀ। ਸੋ VOTING ਵੇਲੇ ਜੋ ਪ੍ਰਸ਼ਾਸਨ ਹੈ, ਸਿਵਲ ਪ੍ਰਸ਼ਾਸਨ ਜਾਂ ਆਪਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਨੇ ਤਾਂ ਆਪਦੀ ਡਿਊਟੀ ਨੂੰ ਸਮਝਦੇ ਹੋਏ ਜਿਹੜੇ VOTING ਦੇ ਲਈ ਪੁਖਤਾ ਪ੍ਰਬੰਧ ਕਰਨੇ ਹੀ ਹੁੰਦੇ ਆ, ਪਰ ਤੁਸੀਂ ਦੇਖ ਸਕਦੇ ਹੋ ਸਮਾਜ ਸੇਵੀ ਸੰਸਥਾਵਾਂ ਕਿਵੇਂ ਵੱਧ ਚੜ੍ਹ ਕੇ ਅੱਗੇ ਆਉਂਦੀਆਂ ਪਈਆਂ। malout ਦੇ ਵਿੱਚ ਤੁਸੀਂ ਇਸ ਵੇਲੇ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇੱਕ ਪਾਸੇ ਜਿਵੇਂ ਮੈਂ ਕੈਮਰਾਮੈਨ ਨੂੰ ਕਹਾਂ ਅਗਰ ਉਹ ਕੈਮਰਾ ਘੁਮਾਉਂਦੇ, ਤੁਸੀਂ ਦੇਖ ਸਕਦੇ ਹੋ ਬੂਥ ਲੱਗੇ ਹੋਏ ਆ ਤੇ ਬੂਥਾਂ ਦੇ ਵਿੱਚ ਜਿਹੜਾ ਅਲੱਗ-ਅਲੱਗ ਜਿਹੜੇ ਥਾਵਾਂ ਦੇ ਉੱਤੇ ਜਿਹੜਾ VOTING ਦੇ ਲਈ ਜਿਹੜੇ ਵੋਟਰਸ ਆ ਰਹੇ ਨੇ, ਤੇ ਇੱਕ ਪਾਸੇ ਤੁਸੀਂ ਦੇਖਦੇ ਪਏ ਹੋ ਕਿ malout ਦੇ ਵਿੱਚ ਜਿਹੜਾ ਹੈ ਉਹ ਛਬੀਲ ਲਗਾ ਦਿੱਤੀ ਗਈ ਹੈ ਵੋਟਰਸ ਦੇ ਲਈ।
ਰਾਮ ਜੀ, ਸਾਡੇ ਛੋਟੇ ਛੋਟੇ ਸਪੋਰਟਰ ਵੀ ਆ ਰਹੇ ਆ।
ਸੋ ਸਮਾਜ ਸੇਵੀ ਸੰਸਥਾਵਾਂ ਦਾ ਇਹ ਜਿਹੜਾ ਉਪਰਾਲਾ ਹੈ ਉਹ ਕੀਤਾ ਗਿਆ ਹੈ malout ਦੇ ਵਿੱਚ ਵੋਟਰਸ ਦੇ ਲਈ।
ਸਾਡਾ ਇਹ ਬੱਚਾ ਵੀ ਕਹਿੰਦਾ ਵੋਟ।